Audio Jungle. Preview. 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 Preview.
ਕੀ ਨਾਂ ਜੀ ਤੁਹਾਡਾ?
ਮਹਾਂਵੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਖੇਮਾ ਖੇੜਾ ਜੀ।
ਅੱਛਾ, ਜੋ ਪੱਪੂ ਜੀ ਸਰਪੰਚੀ ਦੀ ਚੋਣ ਲੜ ਰਹੇ ਆ, ਇਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਇਹ ਬਹੁਤ ਵਧੀਆ ਬੰਦੇ ਜੀ, ਖੋਜਲ, ਨਾ ਕਿਸੇ ਨਾਲ ਲੜਨ ਝਗੜਾ, ਜਿਹਦੇ ਨਾਲ ਲੜੇ ਹੁੰਦੇ ਉਹਦੇ ਘਰ ਵੀ ਚਲੇ ਜਾਂਦੇ, ਜਿਹਦੇ ਨਹੀਂ ਲੜੇ ਉਹਦੇ ਨਾਲ ਵੀ ਚਲੇ ਜਾਂਦੇ। ਬਹੁਤ ਮਿਹਨਤੀ ਬੰਦੇ ਆ ਜੀ, 24 ਘੰਟੇ ਨਾ ਪੀਣ ਨਾ ਖਾਣ ਸਾਡੀ ਸੇਵਾ 'ਚ ਹਾਜ਼ਰ ਰਹਿੰਦੇ।
ਹੁਣ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਇਸ ਬਾਰੇ?
ਲੋਕਾਂ ਨੂੰ ਇਹ ਸੰਦੇਸ਼ ਦੇਣੇ ਚਾਹੁੰਦੇ ਵੀ ਚੰਗਾ ਤੇ ਅੰਤ ਤੱਕ ਮਿਹਨਤੀ ਕਮਾਊ ਬੰਦਾ ਆਪਣਾ ਪਿੰਡ ਦਾ ਸਰਪੰਚ ਬਣਾਈਏ ਤਾਂ ਆਪਣੇ ਪਿੰਡ ਦਾ ਵਿਕਾਸ ਅੱਗੇ ਹੋਰ ਹੋ ਸਕੇ ਇਹਨਾਂ ਦੇ ਨਾਲ, ਇਹਨਾਂ ਦੀ ਰਹਿਨੁਮਾਈ ਹੇਠ।
ਕੀ ਨਾਂ ਵੀਰ ਜੀ ਤੁਹਾਡਾ?
ਪ੍ਰਕਾਸ਼ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਖੇਮਾ ਖੇੜਾ ਜੀ।
ਅੱਛਾ, ਜੋ ਸਰਪੰਚੀ ਦੀ ਚੋਣ ਲੜ ਰਹੇ ਨੇ ਪੱਪੂ ਜੀ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇਨਸਾਨ ਨੇ ਜੀ, ਇਮਾਨਦਾਰ ਬੰਦੇ ਨੇ ਜੀ।
ਸੋ ਇਹਨਾਂ ਦੇ ਕੀ ਮੁੱਦੇ ਨੇ ਜੋ ਤੁਹਾਨੂੰ ਇਸ ਤਰ੍ਹਾਂ ਚੰਗੇ ਲੱਗ ਰਹੇ ਨੇ? ਕੀ ਇਹਨਾਂ ਦੀ ਖੂਬੀ ਦੇਖੀ?
ਬਸ ਇਮਾਨਦਾਰੀ ਸਭ ਤੋਂ ਵੱਡੀ ਜੀ, ਪੜ੍ਹੇ ਲਿਖੇ ਨੇ ਜੀ।
ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪਿੰਡ ਨਿਵਾਸੀਆਂ ਨੂੰ ਇਹਨਾਂ ਦੇ ਬਾਰੇ?
ਹਾਂਜੀ।
ਪਿੰਡ ਨਿਵਾਸੀਆਂ ਨੂੰ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਹਨਾਂ ਨੂੰ ਵੋਟਾਂ ਪਾਉਣ ਬਾਰੇ?
ਪਿੰਡ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਸਵਿੰਦਰ ਸਿੰਘ ਪੱਪੂ ਨੂੰ ਜਿਤਾਇਆ ਜਾਵੇ ਜੀ। ਦਿਨ ਰਾਤ ਮਿਹਨਤ ਕਰਨ ਵਾਲੇ ਬੰਦੇ ਨੇ ਜੀ।
ਕੀ ਨਾਂ ਜੀ ਤੁਹਾਡਾ?
ਹਾਂਜੀ, ਮੈਂ ਜਸਵਿੰਦਰ ਸਿੰਘ ਸਰਪੰਚ ਦੀ ਚੋਣ ਲੜਦਾ ਪਿੰਡ ਖੇਮਾ ਖੇੜਾ ਤੋਂ, ਤੇ ਇਹ ਅਸੀਂ ਜਿਹੜੀ ਚੋਣ ਹੈ ਬਿਨਾਂ ਪੈਸੇ ਤੋਂ ਤੇ ਬਿਨਾਂ ਸ਼ਰਾਬ ਤੋਂ, ਰਹਿਤ ਸ਼ਰਾਬ ਤੋਂ ਤੇ ਮੂੰਗਫਲੀਆਂ ਖਵਾ ਕੇ ਤੇ ਅਸੀਂ ਇਹ ਚੋਣ ਜਿੱਤਣੀ ਹੈ। ਤੇ ਕੋਈ ਪੈਸਾ ਨਹੀਂ ਅਸੀਂ ਵਰਤਣਾ ਜੀ, ਤੇ ਕੋਈ ਕਿਸੇ ਨੂੰ ਕੋਈ ਸ਼ਰਾਬ ਨਸ਼ਾ ਵਗੈਰਾ ਨਹੀਂ ਦੇਣਾ।
ਨਹੀਂ, ਸੁਣਨ ਚ ਆਇਆ ਵੀ ਜੋ ਕਾਂਗਰਸ ਵੱਲੋਂ ਨਸ਼ੇ ਦੀ ਰੋਕ ਲਾਈ ਗਈ ਸੀ, ਹੁਣ ਕਈ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਚੱਲ ਰਿਹਾ ਹੈ।
ਨਹੀਂ, ਉਹ ਤਾਂ ਚਲਾਈ ਜਾਂਦੇ ਜੀ, ਕਾਂਗਰਸ ਵਾਲਿਆਂ ਨੇ ਸਾਰਿਆਂ ਨੇ ਚਲਾਏ ਆ। ਨਸ਼ਾ, ਫੀਮ ਪੋਸਤ ਬਿਲਕੁਲ ਫ੍ਰੀ ਜੀ, ਬਿਲਕੁਲ ਰਹਿਤ ਨਸ਼ੇ ਤੋਂ।
ਹੁਣ ਤੁਹਾਡੇ ਵੱਲੋਂ ਰਹਿਤ ਹੈ?
ਅਸੀਂ ਤਾਂ ਇਹ ਲੋਹੜੀ ਦੀਆਂ ਜਿਹੜੀਆਂ ਨੇ ਮੂੰਗਫਲੀ ਦੀਆਂ ਖਵਾ ਕੇ ਤੇ ਉਹ ਅਸੀਂ ਆਨੰਦ ਮਾਣਨੇ ਨੇ। ਜਨਤਾ ਸਾਡੇ ਨਾਲ ਹੈ ਜੀ, ਅਸੀਂ ਕਿਉਂ ਨਸ਼ਾ ਸਾਡੇ ਤੇ ਭਰੋਸਾ, ਨਸ਼ੇ ਨਾਲ ਨਹੀਂ ਭਰੋਸਾ ਲੋਕਾਂ ਦਾ।
ਬੋਲੇ ਸੋ ਨਿਹਾਲ।